ਓਏ ਉਧਰ ਦੇਖੋ, ਚੜ ਗਏ ਪਹਾੜਾਂ 'ਤੇ ਚੜ ਗਏ। ਉਹ ਦੇਖੋ ਕਰਦੇ ਕੀ ਆ, ਕੋਈ ਸੇਲਮੈਨ ਨਹੀਂ, ਕੋਈ ਦਿਖਾ ਨਹੀਂ। ਚੱਕ ਲੋ। ਉਹ ਕੋਈ 800 ਦਾ ਸੂਟ ਆ, ਕੋਈ 1200 ਦਾ ਸੂਟ ਆ, ਕੋਈ 1000 ਦਾ ਸੂਟ ਆ, ਕਹਿੰਦੇ 300 ਰੁਪਏ ਚ ਕਰਤਾ ਆਪਣੇ। ਉਧਰ ਦੇਖੋ, ਬਾਬਾ ਵੀ ਚੜ ਗਿਆ ਕੋਠੇ ਤੇ, ਕਹਿੰਦਾ ਚੱਕ ਲੋ ਚੱਕ, ਸੈੱਟ ਬਾਏ ਸੈੱਟ, ਬਸ ਲੈ ਜਾਓ। ਦੁਕਾਨ ਖਾਲੀ, ਖਾਨੇ ਖਾਲੀ ਕਰਤੇ। 5 ਮਿੰਟ ਰਹਿ ਗਏ ਤੁਹਾਡੇ ਕੋਲ, 5 ਮਿੰਟ। ਆ ਚੱਕੋ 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 ਚੱਕੋ, ਚੱਕ ਲੋ, ਚੱਕ ਚੱਕ ਚੱਕ। ਆ ਦੇਖੋ, ਬਾਬੇ ਦੀ ਹੱਟੀ ਦੇ ਸੂਟਾਂ ਦੇ ਨਾਲ ਨਾਲ ਗਿਫਟ ਫ੍ਰੀ। ਕਲਾਵੇ ਦੇ ਕਲਾਵੇ ਭਰ ਲਏ। ਕਿਸੇ ਨੇ 50 ਸੂਟ ਲੈ ਲਏ, ਕਿਸੇ ਨੇ 20 ਲੈ ਲਏ, ਕਿਸੇ ਨੇ ਲੈ ਲਏ 40 ਸੂਟ।
ਉਹ ਬਾਜ਼ਾਰ 'ਚ 1500, 2000, ਕੱਲ ਐਤਵਾਰ ਤੱਕ ਸ਼ਾਮੀ 5 ਵਜੇ ਤੱਕ ਮਿਲੇਗਾ 500 ਰੁਪਏ।
ਉਹ 2-2 ਹਜ਼ਾਰਾਂ ਸੂਟ 5-500 ਚ, 2-2 ਹਜ਼ਾਰਾਂ ਸੂਟ 5-500 ਚ, 5-500 ਚ। ਉਹ ਮਿੰਦੋ ਬੁਟੀਕ ਤੋਂ ਤਿਆਰ ਕਰਾਤੇ ਸੂਟ 5-500 ਚ। ਮਿੰਦੋ ਦਾ ਸੂਟ, ਮਿੰਦੋ ਦਾ ਸੂਟ ਚੱਕੋ 5-500 ਚ।
ਆ ਲਓ ਚੱਕੋ 5-500 ਰੁਪਏ 'ਚ। ਫੜੋ ਜੀ ਭਾਈ, ਪਿੱਛੇ ਹਟੋ
ਓਏ ਆਹ ਦੇਖੋ, ਜਿਹੜੇ ਸਾਰੀ ਦੁਕਾਨ ਭਰੀ ਸੀ, ਖਾਨੇ ਚੈੱਕ ਕਰ ਲਓ ਖਾਲੀ। 15 ਮਿੰਟ 'ਚ ਹੀ ਦੁਕਾਨ ਖਾਲੀ ਕਰਤੀ, 15 ਮਿੰਟ 'ਚ ਦੁਕਾਨ ਖਾਲੀ ਕਰਤੀ। 2-2 ਹਜ਼ਾਰ ਵਾਲੇ ਸੂਟ 5-500 ਦੇਤੇ ਆ। ਕੱਲ ਐਤਵਾਰ ਵੀ ਆ ਜਾਓ ਸ਼ਾਮ 5 ਵਜੇ ਤੱਕ। ਬਾਬੇ ਦੀ ਹੱਟੀ ਤੇ ਇਦਾਂ ਹੀ ਫਾਇਦੇ ਕਰ ਰਹੇ ਆ। ਐਤਵਾਰ ਕੱਲ ਆਖਰੀ ਦਿਨ। ਸਲੋ ਜੀ, ਅੱਜ 9 ਅਗਸਤ ਆ, ਰੱਖੜੀ ਦਾ ਦਿਨ ਆ, ਸਾਰੇ ਬਾਜ਼ਾਰ ਵਿਹਲੇ ਆ ਤੇ ਇੱਧਰ ਦੇਖੋ ਸਵੇਰ ਤੋਂ ਸ਼ਾਮ ਤੱਕ ਬਾਬੇ ਦੀ ਹੱਟੀ ਦੇ ਮੇਲੇ ਲੱਗ ਗਏ। ਦੇਖੋ ਕਿੱਦਾਂ ਸਮਝਦਾਰੀ ਦੇ ਨਾਲ ਕਸਟਮਰ ਬੈਠੇ ਆ, ਇਹਨਾਂ ਨੇ ਫਾਇਦੇ ਕਰਨੇ ਆ। ਬਾਬਾ ਜੀ, ਅੱਜ 9 ਅਗਸਤ ਆ, ਕੱਲ 10 ਅਗਸਤ ਸ਼ਾਮ 5 ਵਜੇ ਤੱਕ ਫਾਇਦਾ ਕਰਨਾ। ਅੱਜ
ਭਾਜੀ। ਕੱਲ 10 ਤਰੀਕ ਆ, ਪਹਿਲਾਂ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜਿਹੜੇ ਭੈਣ ਭਰਾ ਕੱਪੜਾ ਲੈ ਕੇ ਜਾਣ ਉਹਨਾਂ ਦਾ ਧੰਨਵਾਦ, ਤੇ ਕਈ ਨਾਰਾਜ਼ ਹੋ ਕੇ ਵੀ ਜਾ ਰਹੇ ਆ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਇੱਥੇ VIP ਸੇਵਾ ਇਸ ਟਾਈਮ ਨਹੀਂ ਦੇ ਸਕਦੇ ਵੀ ਹਰ ਕਸਟਮਰ ਅਟੈਂਡ ਕਰ ਪਾਈਏ, ਉਹਦੇ ਲਈ ਮਾਫੀ ਮੰਗਦੇ ਆ। ਜਿੰਨੇ ਭੈਣ ਭਰਾ ਅਟੈਂਡ ਹੋ ਰਹੇ ਆ, ਕਈ ਬੰਦੇ ਆਉਂਦੇ ਆ ਕਹਿੰਦੇ ਵੀ ਬਹੁਤ ਕਾਹਲੀ ਹੁਣੇ ਪਕੜਾ ਦਿਓ, ਇਦਾਂ ਨਹੀਂ ਕਰ ਸਕਦੇ। ਤੇ ਜੋ ਕੱਪੜਾ ਹੀ ਦਿਖਾ ਰਹੇ ਆ ਅਸੀਂ ਨਾਲ ਨਾਲ ਦਈ ਜਾਂਦੇ ਆ। ਤੇ ਰੱਖੜੀ ਦੇ ਨਾਲ ਨਾਲ ਇੱਕ ਗੱਲ ਹੋਰ, ਕੱਲ 10 ਤਰੀਕ ਹੈ ਤੇ ਕੱਲ ਸ਼ਾਮੀ 5 ਵਜੇ ਤੋਂ ਬਾਅਦ ਬਾਬੇ ਦੀ ਹੱਟੀ ਜਮਸ਼ੇਰ 'ਚ ਬੰਦ ਹੋ ਜਾਏਗੀ ਤੇ 13 ਤਰੀਕ ਜਲੰਧਰ ਬੱਸ ਅੱਡੇ ਦੇ ਸਾਹਮਣੇ ਖੁੱਲੇਗੀ। ਤੇ ਅੱਜ ਵੱਡਾ ਧਮਾਕਾ, ਮਸਲੀਨ ਦਾ ਸੂਟ ਚੁੰਨੀ ਪਿਓਰ ਦੀ ਨਾਲ, ਕਿਹੜੀ ਚੁੰਨੀ ਪਿਓਰ ਦੀ ਨਾਲ ਤੇ ਮਸਲੀਨ ਦਾ ਸੂਟ ਬਾਜ਼ਾਰ 'ਚ 800 900, ਬਾਬੇ ਰੇਟ ਤੇ 1000 ਦੇ ਚਾਰ ਕਰਤੇ ਆ ਰੱਖੜੀ ਕਰਕੇ।
ਇਹ 1000 ਦੇ ਤਿੰਨ ਹੁੰਦੇ ਸੀ ਪਹਿਲਾਂ ਤੁਸੀਂ,
ਭਾਜੀ ਆਪਾਂ ਚਾਰ ਕਰਤੇ, ਰੱਖੜੀਆਂ ਨਾਲ ਗਿਫਟ ਦੇ ਰਹੇ ਆ ਪੇਟੀਆਂ ਭਰ ਕੇ, ਗਿਫਟ ਫਰੀ ਆ।
ਸੂਟਾਂ ਨਾਲ ਗਿਫਟ ਫ੍ਰੀ ਆ
ਆਹ ਸੂਟ ਲਓ, ਆਹ ਨਾਲ ਗਿਫਟ ਲੈ ਕੇ ਜਾਓ।
ਜੀ। ਆਹ ਚੈੱਕ ਕਰ ਲਓ, ਬਾਜ਼ਾਰ 'ਚ 8-800 9-900 ਦਾ ਇੱਕ ਸੂਟ ਆ, ਬਾਬੇ ਦੀ ਹੱਟੀ ਤੇ 1000 ਦੇ ਤਿੰਨ ਸੀ, ਪਰ ਅੱਜ ਕਰਤੇ 1000 ਦੇ ਚਾਰ, 800-900 ਦਾ ਸੂਟ 250 ਦੇ ਵਿੱਚ।
ਦੂਜੀ ਪੇਟੀ ਵੀ ਲਿਆ, 250 ਰੁਪਏ ਚ ਕਰਤਾ ਭਾਜੀ। ਆਹ ਪਹਿਲਾਂ ਰੱਖੋ, ਪਹਿਲਾਂ ਆਪਾਂ ਵੰਡ ਦਈਏ। ਆਹ ਲਓ ਜੀ,
ਆਹ ਲਓ ਜੀ, ਅਜੇ ਰੱਖੜੀ ਤੇ ਗਿਫਟ ਫ੍ਰੀ ਕਰਤੇ ਆ ਬਾਬੇ ਦੀ ਹੱਟੀ ਦੇ ਸੂਟਾਂ ਦੇ ਨਾਲ ਗਿਫਟ ਫ੍ਰੀ। ਕਹਿੰਦੇ ਸੂਟ ਬਾਅਦ ਚ ਦੇਣੇ ਆ, ਪਹਿਲਾਂ ਗਿਫਟ ਦੇਤੇ ਆ। ਆਹ ਚੈੱਕ ਕਰ ਲਓ, ਫ੍ਰੀ ਦੇ ਵਿੱਚ ਗਿਫਟ। ਆਹ ਦੇਖੋ, ਪੇਟੀਆਂ ਦੀਆਂ ਪੇਟੀਆਂ, ਡੱਬਿਆਂ ਦੇ ਡੱਬੇ ਲੱਦ ਦਿੱਤੇ ਆ, ਲੈ ਜਾਓ 1000।
ਆਪਾਂ ਪੈਸਾ ਕਮਾਉਣ ਲਈ ਕੰਮ ਨਹੀਂ ਕਰਦੇ, ਭੈਣ ਭਰਾ ਖੁਸ਼ ਹੋਣ।
ਹਾਂ, ਇੱਧਰ ਚੈੱਕ ਕਰ ਲਓ ਤੁਸੀਂ, ਆਹ ਚੱਕੋ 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 ਚੱਕੋ, ਚੱਕ ਲਓ, ਚੱਕ ਚੱਕ ਚੱਕ। ਆਹ ਦੇਖੋ, ਬਾਬੇ ਦੀ ਹੱਟੀ ਦੇ ਸੂਟਾਂ ਦੇ ਨਾਲ ਨਾਲ ਗਿਫਟ ਫ੍ਰੀ।
ਹਾਂਜੀ ਭਾਜੀ, ਵੱਡੀ ਸੇਲ, 15 ਮਿੰਟ ਦਾ ਟਾਈਮ ਜੀ। ਆਹ ਮਾਲ ਕਢਾਈ ਵਾਲਾ ਮਸਲੀਨ ਦਾ ਆ। ਭੈਣ ਭਰਾ ਦਿਖਾ ਕਿੱਥੇ ਕਿੱਥੇ ਤੱਕ ਬੈਠੇ ਆ। ਇੱਧਰ ਭਰਾ ਹੋਣੀ ਦਿਖਾ ਕਿੱਥੇ ਤੱਕ ਬੈਠੇ ਆ। ਹੁਣ ਇੱਧਰ ਦੇਖ, ਆਹ ਖਾਨੇ ਤੋਂ ਲੈ ਕੇ ਆਹ ਖਾਨੇ ਤੱਕ।
ਹਾਂਜੀ।
800, 1000, 975, 600, 635, 725।
ਹਾਂਜੀ,
ਜਿਨ੍ਹਾਂ ਨੇ ਜਿੰਨਾ ਲੈਣਾ ਆਪੇ ਚੱਕ ਲੋ।
ਹਾਂ,
ਉਹ ਢੇਰ ਤਕੜਾ ਜਗ੍ਹਾ ਦੇਖ ਲਓ। ਜਿਹਨੇ ਜਿਹੜਾ ਕੱਪੜਾ ਚੱਕ ਲਿਆ, ਮਿੰਟ ਮਿਲਣਾ 15, 300 ਰੁਪਏ ਸੂਟ ਕਰਤਾ, ਚੱਕ ਲਓ।
300 ਰੁਪਏ ਦਾ ਸੂਟ ਇੱਕ।
ਕਰਤਾ।
ਓਏ ਹੋਏ ਹੋਏ, ਉਹ ਕੋਈ 800 ਦਾ ਸੂਟ ਆ, ਕੋਈ 1200 ਦਾ ਸੂਟ ਆ, ਕੋਈ 1000 ਦਾ ਸੂਟ ਆ, ਕਹਿੰਦੇ 300 ਰੁਪਏ ਚ ਕਰਤਾ, ਆਪਣੇ ਆਪ ਹੀ ਚੱਕ ਲਓ। ਤਿੰਨ ਤਾਂ ਉਹ ਦੇਖੋ ਉਧਰ, ਉਹ ਉਧਰ ਦੇਖੋ, ਚੜ ਗਏ ਪਹਾੜਾਂ 'ਤੇ ਚੜ ਗਏ। ਉਹ ਦੇਖੋ ਕਰਦੇ ਕੀ ਆ, ਕੋਈ ਸੇਲਮੈਨ ਨਹੀਂ, ਕੋਈ ਦਿਖਾ ਨਹੀਂ। ਉਹ ਚੱਕ ਲਓ, ਚੱਕ ਲਓ। ਉਹ ਦੇਖੋ, ਉਹ ਸੋ ਦੇਖੋ ਤੁਸੀਂ ਕਿੱਦਾਂ ਬਈ ਕਿੱਦਾਂ ਆਪਣੇ ਆਪ ਹੀ ਪੈ ਗਏ। ਤੁਸੀਂ ਤਾਂ ਦੁਕਾਨ ਹੀ ਲਟਾਉਣ ਲੱਗ ਪਏ ਯਾਰ ਆਪਣੀ।
ਭਾਜੀ ਕੱਲ 9 ਵਜੇ ਤੱਕ, ਕੱਲ ਸ਼ਾਮੀ 5 ਵਜੇ ਤੱਕ ਆਪਾਂ ਬੰਦ ਕਰ ਦੇਣੀ ਹੈ।
ਕੱਲ 10 ਤਰੀਕ 5 ਵਜੇ ਤੱਕ ਫੇਰੇ ਹੋਣੇ ਆ। ਚਾਹੇ 5 ਸੂਟ ਲੈ ਲਓ, ਚਾਹੇ 20 ਲੈ ਜਾਓ, ਚਾਹੇ ਸਾਰੀ ਦੁਕਾਨ ਖਾਲੀ ਕਰ ਦਿਓ, ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਚਾਰ ਚਾਰ ਲੈ ਜਾਓ, ਸਾਰੇ ਖਾਨੇ ਖਾਲੀ ਕਰਤੇ। 15 ਮਿੰਟ ਦਾ ਟਾਈਮ ਦਿੱਤਾ, 15 ਮਿੰਟ ਦਾ ਟਾਈਮ। ਉਹ ਲੈ ਜਾਓ, ਲੈ ਜਾਓ, ਬਾਬੇ ਨੂੰ ਲੁੱਟ ਕੇ ਲੈ ਜਾਓ। ਕੱਲ 5 ਵਜੇ ਤੱਕ ਸ਼ਾਮ ਖਾਨੇ ਖਾਲੀ। ਬਾਬਾ ਜਿਹੜਾ ਖਾਲੀ ਕਰਦਾ ਸਾਰਾ ਕੁਝ। ਹੋਰ ਹੈਗਾ ਮਾਲ?
ਦਵਾਂਗੇ, ਬਹੁਤ ਮਾਲ ਹੈ।
ਸੋ ਜਿੰਨਾ ਮਰਜ਼ੀ ਮਾਲ ਲੈ ਜਾਓ। ਇਹ ਪੰਜਾਬ ਦੀ ਪਹਿਲੀ ਇਤਿਹਾਸਕ ਸੇਲ ਹੋ ਗਈ ਜਿੱਥੇ ਲੋਕ ਆਪਣੇ ਆਪ, ਉਧਰ ਦੇਖੋ, ਉਧਰ ਦੇਖੋ, ਚੜ ਗਏ ਕੋਠਿਆਂ ਦੇ ਉੱਤੇ, ਕਰਤੀ ਖਾਲੀ। ਸਾਰੇ ਹੀ ਲੈ ਜਾਓ, ਸਾਰੇ ਹੀ। ਜਿਹਨੇ ਜਿੰਨਾ ਕੱਪੜਾ ਲੈ ਲਿਆ ਲੈ ਲਿਆ। ਉਹ 10 ਮਿੰਟ ਰਹਿ ਗਏ, 10 ਮਿੰਟ ਸਿਰਫ। ਸੋ ਇਧਰ ਚੈੱਕ ਕਰ ਲਓ, ਆਹ ਦੇਖੋ ਕਲਾਵੇ ਦੇ ਕਲਾਵੇ ਭਰ ਲਏ। ਕਿਸੇ ਨੇ 50 ਸੂਟ ਲੈ ਲਏ, ਕਿਸੇ ਨੇ 20 ਲੈ ਲਏ, ਕਿਸੇ ਨੇ ਲੈ ਲਏ 40 ਸੂਟ। ਉਧਰ ਦੇਖੋ ਬਾਬਾ ਵੀ ਚੜ ਗਿਆ ਕੋਠੇ ਤੇ, ਕਹਿੰਦਾ ਚੱਕ ਲਓ ਚੱਕ, ਸੈੱਟ ਬਾਏ ਸੈੱਟ, ਬਸ ਲੈ ਜਾਓ। ਦੁਕਾਨ ਖਾਲੀ, ਖਾਨੇ ਖਾਲੀ ਕਰਤੇ। 5 ਮਿੰਟ ਰਹਿ ਗਏ ਤੁਹਾਡੇ ਕੋਲ, 5 ਮਿੰਟ। 5 ਮਿੰਟਾਂ 'ਚ ਜਿਹੜਾ ਕੱਪੜਾ ਲੈ ਗਿਆ, ਜਿੰਨਾ ਲੈ ਗਿਆ, ਤੇ ਜਿਹੜਾ ਰਹਿ ਗਿਆ ਉਹ ਰਹਿ ਗਿਆ। 10 ਮਿੰਟਾਂ 'ਚ ਦੁਕਾਨ ਬਾਬੇ ਨੇ ਖਾਲੀ ਕਰਤੀ ਆ। ਕੱਲ ਆਖਰੀ ਦਿਨ ਆ 10 ਅਗਸਤ ਸ਼ਾਮ 5 ਵਜੇ ਤੱਕ। ਓਏ ਕਰੀ ਕੀ ਜਾਂਦੇ ਹੋ ਯਾਰ ਤੁਸੀਂ?
ਬਾਹਰ ਖਾਲੀ ਕਰ ਦੇਣਾ, ਸਭ ਖਾਲੀ ਕਰ ਦੇਣਾ, ਸਭ ਲੁਟਾਉਣਾ, ਆਪਾਂ ਦੇਣਾ ਹੀ ਨਹੀਂ।
ਨਹੀਂ ਸਾਰਾ ਲੁਟਾਈ ਜਾਂਦੇ ਹੋ। ਉਧਰ ਦੇਖੋ ਬਾਬਾ ਕਿੱਥੇ ਚੜਿਆ, ਕਹਿੰਦਾ ਲੈ ਜਾਓ ਸਾਰਾ ਕੁਝ। ਉਹ ਦੇਖੋ ਫਸ ਗਿਆ ਪੇਚਾ।
ਮਤਲਬ ਲਟਾ ਦੀ ਦੁਕਾਨ ਬਾਬੇ ਨੇ ਅੱਜ 9 ਅਗਸਤ ਰੱਖੜੀ ਵਾਲੇ ਦਿਨ ਤਾਂ ਵੱਡੇ ਫੇਰੇ ਕਰਤੇ।
ਇੱਕ ਹੋਰ ਫੇਰਾ, ਦੁਕਾਨ ਖਾਲੀ। ਆਹ ਦੇਖੋ ਕਰੇਬ ਦੇ ਹੈਵੀ 15-1500 ਦੇ ਸੂਟ, ਇਹ ਵੀ ਆਫਰ ਚਲਾਤੇ ਆ। ਜਿਹਨੇ ਜੋ ਚੱਕ ਲਿਆ 500 ਦਾ ਲੈ ਜਾਓ।
500 ਦਾ ਉਹ 2-2000 ਦਾ ਸੂਟ 5-500 ਚ, 2-2000 ਦਾ ਸੂਟ 5-500 ਚ ਲੈ ਜਾਓ, ਲੈ ਜਾਓ 500 ਚ। ਉਹ ਭਰ ਲਓ ਗੱਫੇ, ਕੋਈ 1500 ਦਾ, ਕੋਈ 2000 ਦਾ, 500 ਚ, 500 ਚ। ਉਹ ਵਿਆਹ ਸ਼ਾਦੀ ਦਾਜ ਦਾ ਕੱਪੜੇ 'ਚ ਫੇਰਾ ਕਰਤਾ, 50,000 ਦਾ ਕੱਪੜਾ 15,000 ਚ ਦੇਤਾ ਬਾਬੇ ਨੇ। ਓਏ ਆਹ ਦੇਖੋ, 2-2000 ਵਾਲੇ ਸੂਟ 5-500 ਚ ਚੱਕੋ, ਸੈੱਟ ਬਾਈ ਸੈੱਟ ਲੈ ਜਾਓ, ਚਾਹੇ ਸਿੰਗਲ ਸਿੰਗਲ ਲੈ ਜਾਓ, 5-500 ਚੱਕੋ, 5-500
500। ਹੈਲੋ, ਉਹ ਵੀ ਲੈ ਜਾਓ ਉੱਪਰਲੇ ਦੇ ਦੇ, ਉਹ ਵੀ ਲੈ ਜਾਓ, ਉਹ ਲੈ ਜਾਓ।
ਚੱਕੋ, 5-500 ਚ ਚੱਕੋ, 5-500, 2-2000 ਵਾਲੇ ਸੂਟ ਚੱਕੋ, 5-500 ਚ ਚੱਕੋ, 2-2000 ਵਾਲੇ 5-500 ਚ ਲੈ ਜਾਓ, 5-500 ਚ ਚੱਕੋ, 5-500 ਚ। ਆਹ ਦੇਖੋ, ਚੱਕੋ 500, ਚਾਹੇ ਕਾਲਾ ਲੈ ਜਾਓ, ਮਹਿਰੂਮ ਲੈ ਜਾਓ, ਗ੍ਰੀਨ ਲੈ ਜਾਓ, ਚੱਕੋ 500 ਚ। ਓਏ ਆਹ ਦੇਖੋ ਸ਼ਗਨ ਵਾਲੇ ਲਾਈਟ ਕਲਰ, ਕੋਈ ਪਿੰਕ, ਕੋਈ ਲਾਈਟ ਕਲਰ, ਇਹ ਵੀ 5-500। ਇਹ 2-2000 ਦਾ ਵਿਕਦਾ ਬਾਜ਼ਾਰ 'ਚ।
ਉਹ ਆ ਦੇਖ, ਖੋਲ ਕੇ ਦਿਖਾਨਾ ਬਾਬੂ, ਗੱਲਾਂ ਨਹੀਂ ਕਰਦਾ ਬਾਬਾ, ਫਾਇਦਾ ਕਰਦਾ। ਆਹ ਦੇਖ ਪੀਸ, ਉਹ ਬਾਜ਼ਾਰ ਚ 1500 2000, ਕੱਲ ਐਤਵਾਰ ਤੱਕ ਸ਼ਾਮੀ 5 ਵਜੇ ਤੱਕ ਮਿਲੇਗਾ 500 ਰੁਪਏ।
5-500 ਚ। ਉਹ ਮਿੰਦੋ ਬੁਟੀਕ ਤੋਂ ਤਿਆਰ ਕਰਾਤੇ ਸੂਟ 5-500 ਚ। ਮਿੰਦੋ ਦਾ ਸੂਟ, ਮਿੰਦੋ ਦਾ ਸੂਟ ਚੱਕੋ 5-500 ਚ।
ਆ ਲਓ ਚੱਕੋ 5-500 ਰੁਪਏ ਚ। ਆ ਲਓ ਲੈ ਜਾਓ 5-500 ਰੁਪਏ ਚ।
ਉਹ ਨਹੀਂ ਮਿਲਣੇ ਮੁੜ ਕੇ।
ਆ ਲਓ ਲੈ ਜਾਓ 5-500 ਰੁਪਏ ਚ।
5-500, 5-500 ਚੱਕੋ, ਚੱਕੋ 5-500, 5-500 ਲੈ ਜਾਓ, 5-500, 15-1500, 2-2000 5 ਚੱਕੋ 5-500, ਲੁੱਟ ਲਓ।
5-500 ਚ ਲੈ ਜਾਓ। ਆ ਲਓ ਲੈ ਜਾਓ, ਲੈ ਜਾਓ ਕਰੇਬ ਦੇ ਸੂਟ 5-500, 5-500 ਰੁਪਏ ਲੈ ਜਾਓ, 5-500 ਰੁਪਏ। ਆ ਲਓ ਪੈਕਟ ਲਓ
ਓਏ ਬੀਬੀ ਡੱਪ ਏਦਾਂ ਨਾ ਕਰੋ ਬਈ, ਬੀਬੀ ਨਾ ਸੱਟੋ, ਹੌਲੀ ਹੌਲੀ ਧਿਆਨ ਨਾਲ ਚਾਰੇ ਪਾਸੇ ਦਿਖਾ ਦੇ। ਰੱਖੜੀ ਵਾਲੇ ਦਿਨ ਬਾਜ਼ਾਰ ਵਿਹਲੇ, ਬਾਬੇ ਦੀ ਹੱਟੀ ਦੇ ਲੱਗੇ ਮੇਲੇ।
ਬੀਬੀ ਚੁੱਪ।
ਮਿੰਦੋ ਨੇ ਸਵੇਰੇ ਸਵੇਰੇ ਦੇਤਾ ਥਾਪੜਾ, ਕਹਿੰਦੇ ਚੱਕ ਕੇ ਰੱਖੋ ਕੰਮ। 500 ਦਾ ਸੂਟ
ਇੱਧਰ ਦੇਖੋ ਦੇਸੀ ਘਿਓ, ਆ ਲੋ ਦੇਸੀ ਘਿਓ ਲੈ ਜਾਓ 5-500।
5-500 ਚੱਕੋ, 500, 500, 500 ਚੱਕੋ, 500 ਚੱਕੋ, 500।
ਆ ਚੱਕੋ ਹੈਂਡ ਵਰਕ 500, 500 ਰੁਪਏ। ਆ ਲੋ 2000 ਵਾਲਾ 500। ਆ ਫੜੋ ਸਰਦਾਰ ਜੀ, ਇਹ ਆ ਲੋ, ਆ ਲੋ 500, ਇਹ ਆ ਲੋ
ਓਏ 5 ਮਿੰਟ ਰਹਿ ਗਏ, 5 ਮਿੰਟ ਤੁਹਾਡੇ ਕੋਲ। ਜਿਹਨੇ ਕੱਪੜਾ ਲੈ ਲਿਆ, ਉਸ ਤੋਂ ਬਾਅਦ ਸੇਲ ਬੰਦ, ਫੇਰ ਬਿੱਲ ਕਰਾਉਣੇ ਤੁਸੀਂ। 5 ਮਿੰਟਾਂ ਜਿਹਨੇ ਜੋ ਚੱਕਣਾ ਚੱਕ ਲਓ, ਉਦੋਂ ਬਾਅਦ ਲਾਈਨਾਂ ਬਣਾ ਲਓ, ਬਿੱਲ ਕਰ ਦਈਏ ਤੁਹਾਡੇ। ਓਏ ਆਹ ਦੇਖੋ, ਜਿਹੜੇ ਸਾਰੀ ਦੁਕਾਨ ਭਰੀ ਸੀ, ਖਾਨੇ ਚੈੱਕ ਕਰ ਲਓ ਖਾਲੀ।
ਭਾਈ ਪਿੱਛੇ ਹਟੋ।
15 ਮਿੰਟ 'ਚ ਹੀ ਦੁਕਾਨ ਖਾਲੀ ਕਰਤੀ, 15 ਮਿੰਟ 'ਚ ਦੁਕਾਨ ਖਾਲੀ ਕਰਤੀ। 2-2000 ਵਾਲੇ ਸੂਟ 5-500 ਚ ਦੇਤੇ ਆ, 5-500 ਚ ਦੇਤੇ ਆ। ਆਹ ਚੱਕੋ, 2-2000 ਵਾਲੇ 5-500 ਚ ਚੱਕੋ, 500 ਆਹ ਫੜੋ, 500 ਚੱਕੋ, ਆਹ ਚੱਕੋ, ਆਹ ਵੀ ਫੜੋ। ਬਰਸ਼ੇਰ ਛਾ ਗਿਆ, ਜੋ ਕਿਹਾ ਉਹ ਕਰ ਦਿੱਤਾ। ਕਹਿੰਦੇ ਲੈ ਜਾਓ, ਲੈ ਜਾਓ 5-500 ਚ। ਮਿੰਦੋ ਨਹੀਂ ਹਟਦੀ, 5-500 ਚ ਦੇਤਾ ਸਾਰਾ ਹੀ ਮਾਲ। ਮਿੰਦੋ ਦਾ ਮੁੰਡਾ ਜੋ ਕਹਿੰਦਾ ਸੱਚ ਕਹਿੰਦਾ, ਜੋ ਦਿੰਦਾ ਦੇ ਕੇ ਦਿਖਾਉਂਦਾ। ਚੱਕ ਲਓ। ਸੋ ਅੱਜ 9 ਅਗਸਤ, ਤੁਸੀਂ ਦੇਖ ਲਓ, ਸਾਰਿਆਂ ਦੇ ਫਾਇਦੇ ਕਰਤੇ। 8-800 ਵਾਲੇ ਸੂਟ 1000 ਦੇ 4, 2-2000 ਵਾਲੇ ਸੂਟ ਕਰਤੇ ਆ 3-300, ਸਾਰਿਆਂ ਨੂੰ ਦੇਤੇ ਆ। ਕੱਲ ਐਤਵਾਰ ਵੀ ਆ ਜਾਓ ਸ਼ਾਮ 5 ਵਜੇ ਤੱਕ। ਬਾਬੇ ਦੀ ਹੱਟੀ ਤੇ ਇਦਾਂ ਹੀ ਫਾਇਦੇ ਕਰ ਰਹੇ ਆ। ਐਤਵਾਰ ਕੱਲ ਆਖਰੀ ਦਿਨ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ। 13 ਅਗਸਤ ਨੂੰ ਆ ਜਾਓ ਜਲੰਧਰ ਸ਼ਹਿਰ, ਜਲੰਧਰ ਨਵੇਂ ਬਾਬੇ ਦੀ ਹੱਟੀ ਓਪਨ ਹੋ ਜਾਣੀ ਆ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਕੋਈ ਜਾਣਕਾਰੀ ਲੈਣੀ, ਸਕਰੀਨ ਤੇ ਨੰਬਰ ਆ, ਫੋਨ ਕਰ ਸਕਦੇ ਹੋ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jamsher Khas. ਵੇਚ ਵੇਚ।